ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਲਸਣ ਬਾਰੇ। ਲਸਣ ਦੀ A toZ ਜਾਣਕਾਰੀ ਅਸੀਂ ਇਸ ਵੀਡੀਓ ਦੇ ਵਿੱਚ ਲਵਾਂਗੇ ਕਿ ਕਦੋਂ ਅਸੀਂ ਲਸਣ ਹੈ ਜਿਹੜਾ ਬੀਜ ਸਕਦੇ ਹਾਂ, ਕਦੋਂ ਇਹਨੂੰ ਪਾਣੀ ਦੇਣਾ ਤੇ ਕਦੋਂ ਇਹਦੇ ਵਿੱਚ ਖਾਦ ਪਾਉਣੀ ਹੈ ਔਰ ਇਹਦੀ ਵਧੀਆ ਫਸਲ ਪ੍ਰਾਪਤ ਕਰਨ ਲਈ ਕਿਹੜੀ ਖਾਦ ਅਸੀਂ ਯੂਜ਼ ਕਰਨੀ ਹੈ, ਇਸ ਚੀਜ਼ ਬਾਰੇ ਸਾਰੀ ਗੱਲਬਾਤ ਕਰਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜੋ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਾਣਕਾਰੀ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੁਣ ਅਸੀਂ ਗੱਲ ਕਰਨ ਲੱਗੇ ਹਾਂ ਲਸਣ ਬਾਰੇ। ਲਸਣ ਅਸੀਂ ਲਗਾ ਕਦੋਂ ਸਕਦੇ ਹਾਂ? ਸਭ ਤੋਂ ਪਹਿਲੀ ਗੱਲ ਆ ਜਾਂਦੀ ਹੈ, ਲਸਣ ਅਸੀਂ 1 ਅਕਤੂਬਰ ਤੋਂ ਲੈ ਕੇ 15 ਨਵੰਬਰ ਤੱਕ ਲਸਣ ਹੈ ਜਿਹੜਾ ਉਹ ਲਗਾ ਸਕਦੇ ਹਾਂ। ਆ ਤੁਸੀਂ ਦੇਖ ਸਕਦੇ ਹੋ, ਅਸੀਂ ਲਸਣ ਲਗਾ ਦਿੱਤਾ ਜਿਹੜੇ ਗਰੋ ਬੈਗ ਦੇ ਵਿੱਚ ਨੇ। ਲਸਣ ਲਗਾ ਕੇ ਮਲਚਿੰਗ ਜ਼ਰੂਰ ਕਰਿਓ। ਮਲਚਿੰਗ ਨਾਲ ਮਤਲਬ ਇੱਕ ਹਫ਼ਤੇ ਦੇ ਵਿੱਚ ਹੀ ਜਿਹੜਾ ਲਸਣ ਆ ਗਰੋ ਕਰਨਾ ਸ਼ੁਰੂ ਹੋ ਜਾਂਦਾ। ਜੇਕਰ ਤੁਸੀਂ ਮਲਚਿੰਗ ਨਹੀਂ ਕਰਦੇ ਤਾਂ ਉਹਨੂੰ 15 ਦਿਨ ਲੱਗ ਜਾਂਦੇ ਨੇ। ਤੇ ਸੈਕਿੰਡ ਜਿਹੜੀ ਚੀਜ਼ ਆ ਜਾਂਦੀ ਹੈ ਵੀ ਜੇਕਰ ਤੁਸੀਂ ਰੂਫ ਗਾਰਡਨਿੰਗ ਕਰਦੇ ਹੋ, ਉਹਦੇ ਵਿੱਚ ਗਰੋ ਬੈਗਸ ਦੇ ਵਿੱਚ ਸਪੇਸ ਹੁੰਦੀ ਹੈ, ਉਹਨੂੰ ਤੁਸੀਂ ਲਸਣ ਲਈ ਯੂਜ਼ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸਾਡੇ ਚੀਕੂ ਦਾ ਪਲਾਂਟ ਲੱਗਿਆ ਹੋਇਆ, ਉਹਦੇ ਨੀਚੇ ਸਾਡੇ ਕੋਲ ਕਾਫੀ ਸਪੇਸ ਹੈਗੀ ਹੈ। ਉੱਥੇ ਅਸੀਂ ਜਿਹੜਾ ਲਸਣ ਹੈ ਐਕਸਟਰਾ ਸਾਡੇ ਕੋਲੇ ਬਚਿਆ ਹੋਇਆ, ਉਹ ਅਸੀਂ ਲਗਾ ਦਿੱਤਾ ਹੋਇਆ। ਤੇ ਜੇ ਮੈਂ ਇਹ ਵੀ ਦੱਸਣਾ ਚਾਹੂੰਗੀ ਵੀ ਲਸਣ ਦੀ ਜਿਹੜੀ ਵਿੱਥ ਹੈਗੀ 4 ਤੋਂ ਲੈ ਕੇ 6 ਇੰਚ ਤੱਕ ਦੀ ਰੱਖੋ, ਅਦਰਵਾਈਜ਼ ਜਿਹੜੀ ਗੱਠੀ ਆ ਉਹ ਪ੍ਰੋਪਰ ਨਹੀਂ ਬਣੂਗੀ, ਲਸਣ ਆ ਜਿਹੜਾ ਉਹ ਛੋਟਾ ਰਹਿ ਜਾਊਗਾ। ਇਸ ਤਰ੍ਹਾਂ ਤੁਸੀਂ ਜਿਹੜੀ ਸਪੇਸ ਆ ਉਹਨੂੰ ਯੂਜ਼ ਕਰ ਸਕਦੇ ਹੋ। ਤੇ ਇਹਦਾ ਫਾਇਦਾ ਸਭ ਤੋਂ ਵੱਡਾ ਇਹ ਹੁੰਦਾ, ਜੇਕਰ ਤੁਸੀਂ ਮਿਰਚਾਂ ਦੇ ਵਿੱਚ ਲਸਣ ਲਾ ਦਿੰਦੇ ਹੋ ਜਾਂ ਟਮਾਟਰ ਦਾ ਬੂਟਾ ਲੱਗਿਆ ਹੋਇਆ ਉੱਥੇ ਲਸਣ ਲਾ ਦਿੰਦੇ ਹੋਗੇ, ਤਾਂ ਲਸਣ ਆ ਜਿਹੜਾ ਇੱਕ ਫੰਗੀਸਾਈਡ ਦੇ ਤੌਰ ਤੇ ਕੰਮ ਕਰਦਾ ਹੈਗਾ, ਉਹ ਤੁਹਾਡੇ ਬੂਟਿਆਂ ਨੂੰ ਬਿਮਾਰੀ ਨਹੀਂ ਲੱਗਣ ਦੇਊਗਾ। ਇਹ ਚੀਜ਼ ਜ਼ਰੂਰ ਗੌਰ ਕਰਿਓ। ਵੀ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਪਹਿਲਾਂ ਸਾਡੇ ਮਿਰਚਾਂ ਦੇ ਬੂਟੇ ਲੱਗੇ ਹੋਏ ਨੇ, ਇਹਨਾਂ ਦੇ ਵਿੱਚ ਅਸੀਂ ਇੱਕ ਇੱਕ ਪਿਆਜ਼ ਆ ਜਿਹੜਾ ਉਹ ਲਾ ਦਿੱਤਾ ਹੋਇਆ, ਕਿਉਂਕਿ ਜਦੋਂ ਨੂੰ ਮਿਰਚਾਂ ਨੇ ਗਰੋ ਹੋਣਾ, ਪਿਆਜ਼ ਨੇ ਪੱਟਿਆ ਜਾਣਾ। 2 ਮਹੀਨਿਆਂ ਦੀ ਫਸਲ ਹੁੰਦੀ ਹੈ ਪਿਆਜ਼ ਦੀ, ਉਹਨੇ ਪੱਟਿਆ ਜਾਣਾ। ਇਸ ਤਰ੍ਹਾਂ ਸਾਨੂੰ ਹਾਰਵੈਸਟਿੰਗ ਜ਼ਿਆਦਾ ਮਿਲ ਜੂਗੀ ਤੇ ਸਾਡੀ ਜਿਹੜੀ ਜਗ੍ਹਾ ਹੈਗੀ ਉਹ ਵੀ ਯੂਟੀਲਾਈਜ਼ ਹੋ ਜੂਗੀ ਤੇ ਤੁਹਾਨੂੰ ਫਾਇਦਾ ਮਿਲ ਜੂਗਾ। ਨੈਕਸਟ ਗੱਲ ਆ ਜਾਂਦੀ ਹੈ ਜਿਹੜਾ ਪਾਣੀ ਹੈ ਉਹ ਲਸਣ ਨੂੰ ਕਦੋਂ ਦੇਣਾ ਹੈਗਾ, ਕਿਉਂਕਿ ਜਿਹੜੇ ਨਵੇਂ ਜਿਨ੍ਹਾਂ ਨੇ ਗਾਰਡਨਿੰਗ ਸ਼ੁਰੂ ਕਰੀ ਹੁੰਦੀ ਹੈ ਕਾਫੀ ਪਜ਼ਲ ਹੁੰਦੇ ਨੇ ਇਸ ਚੀਜ਼ ਬਾਰੇ। ਇਹ ਚੀਜ਼ ਕਲੀਅਰ ਕਰ ਦੇਵਾਂ ਮੈਂ। ਇੱਕ ਪਹਿਲਾ ਜਿਹੜਾ ਸਭ ਤੋਂ ਪਾਣੀ ਆਪਾਂ ਜਦੋਂ ਬੀਜਦੇ ਹਾਂ ਉਦੋਂ ਦੇ ਦਿੰਦੇ ਹਾਂ। ਸੈਕਿੰਡ ਪਾਣੀ ਜਦੋਂ ਆਪਾਂ ਦੇਣਾ ਹੈਗਾ ਉਹ 8 ਤੋਂ ਲੈ ਕੇ 10 ਦਿਨਾਂ ਤੱਕ ਤੁਸੀਂ ਇਹਨੂੰ ਦੇ ਦੇਣਾ। ਮਿੱਟੀ ਇੱਕ ਵਾਰ ਜ਼ਰੂਰ ਚੈੱਕ ਕਰ ਲਿਓ, ਜੇਕਰ ਜ਼ਿਆਦਾ ਸਖਤ ਹੈ ਤਾਂ ਪਾਣੀ ਦੇ ਦਿਓ, ਜੇਕਰ ਮਿੱਟੀ ਦੇ ਵਿੱਚ ਸਿੱਲ ਹੈਗੀ ਹੈ ਤਾਂ ਤੁਸੀਂ 2-4 ਦਿਨ ਜਿਹੜੇ ਉੱਪਰ ਦੀ ਉਹ ਲੰਘਾ ਸਕਦੇ ਨੇ। ਇਹ ਚੀਜ਼ ਚੈੱਕ ਕਰਕੇ ਜ਼ਰੂਰ ਪਾਣੀ ਦਿਆ ਕਰੋ। ਨੈਕਸਟ ਚੀਜ਼ ਆ ਜਾਂਦਾ ਸਾਡਾ ਖਾਦ ਬਾਰੇ ਵੀ ਖਾਦ ਅਸੀਂ ਕਦੋਂ ਪਾਉਣੀ ਹੈ। ਹੁਣ ਖਾਦ ਕਦੋਂ ਪਾਉਣੀ ਹੈ, ਇਹ ਬੜਾ ਇੰਪੋਰਟੈਂਟ ਕੁਐਸਚਨ ਹੁੰਦਾ ਹੈਗਾ। ਇੱਥੇ ਇੱਕ ਚੀਜ਼ ਧਿਆਨ ਦੇਣ ਯੋਗ ਹੈ ਜੋ ਤੁਹਾਨੂੰ ਦੱਸਣ ਲੱਗਿਆ ਧਿਆਨ ਨਾਲ ਸੁਣਿਓ ਵੀ ਜਦੋਂ ਤੁਹਾਡੇ ਲਸਣ ਦੇ 3 ਪੱਤੇ ਹੋ ਜਾਂਦੇ ਨੇ ਉਦੋਂ ਲਸਣ ਦੇ ਵਿੱਚ ਖਾਦ ਪਊਗੀ, ਉਸ ਤੋਂ ਪਹਿਲਾਂ ਖਾਦ ਨਹੀਂ ਪਊਗੀ।
ਹੁਣ ਖਾਦ ਕਿਹੜੀ ਪਾਉਣੀ ਹੈ, ਉਹ ਵੀ ਤੁਸੀਂ ਧਿਆਨ ਨਾਲ ਸੁਣਿਓ। ਖਾਦ ਵਿੱਚ ਤਾਂ ਅਸੀਂ ਰੂੜੀ ਦੀ ਖਾਦ ਹੈ ਜਿਹੜੀ ਉਹ ਯੂਜ਼ ਕਰ ਸਕਦੇ ਹਾਂ। ਰੂੜੀ ਦੀ ਖਾਦ ਵੀ ਤੁਹਾਡੀ ਘੱਟੋ ਘੱਟ 1 ਸਾਲ ਪੁਰਾਣੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਫਰੈਸ਼ ਹੈ ਜਿਹੜੀ ਰੂੜੀ ਦੀ ਖਾਦ ਪਾ ਦਿੰਦੇ ਹੋ ਤਾਂ ਤੁਹਾਡਾ ਜਿਹੜਾ ਲਸਣ ਦੀ ਫਸਲ ਆ ਉਹ ਖਰਾਬ ਹੋ ਜਾਊਗੀ। ਇਹ ਚੀਜ਼ ਜ਼ਰੂਰ ਗੌਰ ਕਰਿਓ ਇੱਥੇ। ਇਹਦੇ ਕਰਕੇ ਜੇ ਤੁਸੀਂ ਰੂੜੀ ਦੀ ਖਾਦ ਯੂਜ਼ ਕਰਨੀ ਹੈ ਤਾਂ 1 ਸਾਲ ਪੁਰਾਣੀ ਹੋਣੀ ਚਾਹੀਦੀ ਹੈ। ਨਹੀਂ ਤੁਸੀਂ ਵਰਮੀ ਯੂਜ਼ ਕਰ ਸਕਦੇ ਹੋ ਔਰ ਸਵਾਹ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਕਿਉਂਕਿ ਜਿਹੜੇ ਲਸਣ ਦੀ ਫਸਲ ਹੈ ਜਦੋਂ ਇਸ ਟਾਈਮ ਤੇ ਗਰੋ ਕਰਦੀ ਹੈ ਤਾਂ ਉਹਨੂੰ ਨਾਈਟ੍ਰੋਜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਨਾਈਟ੍ਰੋਜਨ ਦਾ ਜਿਹੜਾ ਮੁੱਖ ਸੋਰਸ ਆਪਣੀ ਮਤਲਬ ਫਾਰਮਿੰਗ ਦੇ ਵਿੱਚ ਮੰਨਿਆ ਜਾਂਦਾ, ਉਹ ਯੂਰੀਆ ਹੁੰਦਾ। ਅਸੀਂ ਔਰਗੈਨਿਕ ਖੇਤੀ ਨੂੰ ਪ੍ਰੈਫਰ ਕਰਾਂਗੇ, ਯੂਰੀਆ ਅਸੀਂ ਨਹੀਂ ਪਾਵਾਂਗੇ, ਤਾਂ ਇਸ ਲਈ ਅਸੀਂ ਵਰਮੀ ਜਾਂ ਫਿਰ ਅਸੀਂ ਰੂੜੀ ਖਾਦ ਹੈ ਜਿਹੜੀ ਉਹ ਵਰਤਾਂਗੇ। ਹੁਣ ਲਾਸਟ ਤੇ ਆ ਜਾਂਦਾ, ਜਦੋਂ ਤੁਸੀਂ ਗੋਡੀ ਕਰ ਦਿੰਦੇ ਹੋ ਨਾ ਤੇ ਜਿਹੜੀ ਆਪਣੀ ਖਾਦ ਆ ਉਹ ਪਾ ਦਿੰਦੇ ਹੋ, ਇਹ ਇਸ ਤਰ੍ਹਾਂ ਨਾ ਉੱਪਰ ਲਸਣ ਦੇ ਉੱਪਰ ਹੱਥ ਜ਼ਰੂਰ ਫੇਰ ਦਿਆ ਕਰੋ। ਇਹਦੇ ਨਾਲ ਗੱਠੇ ਸਾਰੇ ਇੱਕ ਵਾਰ ਹੱਲ ਜਾਂਦੇ ਨੇ ਤੇ ਉਹਨਾਂ ਦੀ ਗਰੋਥ ਹੈ ਜਿਹੜੀ ਪ੍ਰੋਪਰ ਵੇ ਨਾਲ ਹੋਊਗੀ ਤੇ ਬਹੁਤ ਸੋਹਣੀ ਗਰੋਥ ਜਿਹੜਾ ਤੁਹਾਡਾ ਲਸਣ ਹੈ ਉਹ ਕਰੂਗਾ। ਸੋ ਇਹਨਾਂ ਚੀਜ਼ਾਂ ਨੂੰ ਫੋਲੋ ਕਰਕੇ ਤੁਸੀਂ ਆਪਣੀ ਲਸਣ ਦੀ ਜਿਹੜੀ ਗਰੋਥ ਹੈ ਉਹ ਵਧਾ ਸਕਦੇ ਹੋ। ਵੀਡੀਓ ਦਾ ਅੰਤ ਕਰਦੇ ਹੋਏ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਗਾਰਡਨਿੰਗ ਪ੍ਰਤੀ ਤੁਹਾਡਾ ਕੋਈ ਵੀ ਕੁਐਸਚਨ ਹੈ ਤਾਂ ਜ਼ਰੂਰ ਕਮੈਂਟ ਦੇ ਵਿੱਚ ਪੁੱਛਿਆ ਕਰੋ, ਅਸੀਂ ਕੋਸ਼ਿਸ਼ ਕਰਾਂਗੇ ਉਸ ਚੀਜ਼ ਨੂੰ ਸੋਲਵ ਕਰਨ ਦੀ। ਜੇਕਰ ਤੁਹਾਡੇ ਕੋਲ ਵੀ ਕੋਈ ਜਾਣਕਾਰੀ ਹੈਗੀ ਤਾਂ ਉਸ ਚੀਜ਼ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਔਰਗੈਨਿਕ ਖੇਤੀ ਨੂੰ ਅੱਗੇ ਵਧਾਇਆ ਜਾ ਸਕੇ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਨਾਲ। Thank you so much.